ਫੋਰਟੀਫਾਈਡ ਰਾਈਸ ਦੇ ਨਾਲ ਸੰਬੰਧਿਤ ਵਿਵਾਦ ਨੂੰ ਲੈ ਕੇ ਕੇਂਦਰ ਤੇ ਸੂਬਾ ਸਰਕਾਰਾਂ ਦੇ ਖਿਲਾਫ ਰਾਈਸ ਮਿਲ ਮਾਲਕ ਸੰਘਰਸ਼ ਤੇਜ਼ ਕਰਦਿਆਂ ਅਣਮਿੱਥੀ ਹੜਤਾਲ ਤੇ ਚਲੇ ਗਏ ਨੇ। ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ ਪੰਜਾਬ ਭਾਰਤ ਤੋਂ ਪਹੁੰਚੇ ਪਚਵੰਜਾ ਸੌ ਰਾਈਸ ਮਿਲ ਮਾਲਕਾਂ ਨੇ ਇਕਜੁੱਟ ਹੋ ਕੇ ਇਹ ਫੈਸਲਾ ਲਿਆ। ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਕੇਂਦਰ ਨੇ ਚੌਲਾਂ ਦੇ ਵਿੱਚ ਇੱਕ ਫੀਸਦੀ ਫੋਰਟੀਫਾਈਡ ਰਾਈਸ ਮਿਲਾਉਣ ਦੇ ਲਈ ਕਿਹਾ ਸੀ। ਉਹਨਾਂ ਨੇ ਕੇਂਦਰ ਦੀਆਂ ਹਦਾਇਤਾਂ ਅਨੁਸਾਰ ਕੰਮ ਕੀਤਾ, ਪਰ ਲੈਬ ਦੇ ਵਿੱਚ ਜਾਂਚ ਦੇ ਵਿੱਚ ਫੋਰਟੀਫਾਈਡ ਰਾਈਸ ਮਾਪਦੰਡਾਂ ਦੇ ਅਨੁਕੂਲ ਨਹੀਂ ਪਾਏ ਗਏ, ਜਿਸ ਦੇ ਲਈ ਹੁਣ ਉਹਨਾਂ ਤੇ ਹਰਜਾਨਾ ਲਗਾਇਆ ਜਾ ਰਿਹਾ। ਇਸ ਦੇ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਨਹੀਂ ਹੈ, ਇੱਕ ਜਨਰਲ ਹਾਊਸ ਦੀ ਮੀਟਿੰਗ ਹੈ। ਇਸ ਜਨਰਲ ਹਾਊਸ ਦੇ ਵਿੱਚ ਜਿਹੜੇ ਸਾਨੂੰ ਫੋਰਟੀਫਾਈਡ ਰਾਈਸ ਦੀ ਲਾਹਮਤ ਸਾਡੇ ਗਲ ਪਾਈ ਹੈ, ਉਹਨੂੰ ਅੱਜ ਵੀ ਨਕਾਰਿਆ ਸਾਰਿਆਂ ਨੇ। ਪੰਜਾਬ ਦਾ ਪਚਵੰਜਾ ਸੌ ਰਾਈਸ ਮਿਲਰ ਇੱਥੇ ਇਕੱਠਾ ਹੋਇਆ। ਕੋਈ ਬੰਦਾ ਵੀ ਕੰਮ ਕਰਨ ਨੂੰ ਤਿਆਰ ਨਹੀਂ ਹੈ ਫੋਰਟੀਫਾਈਡ ਰਾਈਸ ਦੇ ਅਗੇਂਸਟ ਕਿ ਅਸੀਂ ਫੋਰਟੀਫਾਈਡ ਰਾਈਸ ਜਿਹੜਾ ਹੈਗਾ ਮੇਜਰ ਮੁੱਦਾ, ਜਿੰਨਾ ਚਿਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸਾਨੂੰ ਫੋਰਟੀਫਾਈਡ ਰਾਈਸ ਤੋਂ ਨਹੀਂ ਕੱਢਦੀ, ਅਸੀਂ ਕੋਈ ਕੰਮ ਨਹੀਂ ਕਰਨਾ। ਔਰ ਇਸੇ ਤਰ੍ਹਾਂ ਜਿਹੜਾ ਕੇਂਦਰ ਸਰਕਾਰ ਨੇ ਡਰਾਈਏਜ ਜਿਹੜੀ ਸਾਡੀ ਇੱਕ ਪਰਸੈਂਟ ਤੋਂ ਘੱਟ ਕੀਤੀ ਹੈ, ਅੱਧਾ ਪਰਸੈਂਟ, ਇਹਨੂੰ ਠੀਕ ਕੀਤਾ ਜਾਵੇ ਔਰ ਐਗਰੀਮੈਂਟ ਪੰਜਾਬ ਸਰਕਾਰ ਨਵਾਂ ਕਰੇ ਕਿ ਇਹਦੇ 'ਚੋਂ ਜ਼ਿੰਮੇਵਾਰੀ ਸ਼ੈਲਰ ਵਾਲਿਆਂ ਦੀ ਨਹੀਂ ਹੋਏਗੀ ਫੋਰਟੀਫਾਈਡ ਰਿਜੈਕਸ਼ਨ ਦੇ ਨਾਲ। ਔਰ ਇਸੇ ਤਰ੍ਹਾਂ ਜਿਹੜੇ ਸਾਡਾ ਡੈਪਰੀਸ਼ੀਏਸ਼ਨ ਚਾਰਜੇਸ ਨੇ, ਜੋ ਸਾਨੂੰ ਸੱਤ ਰੁਪਏ ਬੱਤੀ ਪੈਸੇ ਮਿਲਦੇ ਨੇ, ਉਹ ਸੱਤ ਰੁਪਏ ਬੱਤੀ ਪੈਸੇ ਤੌਰ ਤੇ ਲਿਖਿਆ ਜਾਵੇ। ਔਰ ਜਿਹੜੇ ਆਰ ਓ ਨੇ, ਮੈਂ ਅੱਜ ਸਾਰੇ ਮਿਲਰਾਂ ਨੂੰ ਕਿਹਾ ਪੰਜਾਬ ਦਿਆਂ ਨੂੰ ਵੀ ਕੋਈ ਆਰ ਓ ਨਹੀਂ ਪਾਉਣਾ, ਅਸੀਂ ਕੋਈ ਆਰ ਓ ਵਿਦਆਊਟ ਟਰਾਂਸਪੋਰਟੇਸ਼ਨ ਨਹੀਂ ਪਾਉਣਾ। ਜਦੋਂ ਅਸੀਂ ਆਰ ਓ ਲੈਣਾ ਹੋਊਗਾ, ਵਿਦ ਟਰਾਂਸਪੋਰਟੇਸ਼ਨ ਲਵਾਂਗੇ। ਸੋ ਸਾਡਾ ਅੱਜ ਸਾਰੇ ਜਨਰਲ ਹਾਊਸ ਨੇ ਫੈਸਲਾ ਕੀਤਾ ਕਿ ਜਿਹੜੀ ਇਹ ਹੜਤਾਲ ਹੈ, ਇਹ ਜਾਰੀ ਰਹੂਗੀ। ਦੋ ਤਿੰਨ ਦਿਨਾਂ ਦੇ ਵਿੱਚ ਇੱਕ ਜਨਰਲ ਹਾਊਸ ਦੀ ਮੀਟਿੰਗ ਹੋਰ ਜਲਦੀ ਤੋਂ ਜਲਦੀ ਬੁਲਾ ਕੇ ਫਿਰ ਜਿਹੜੇ ਬੰਦੇ ਸਾਨੂੰ ਖਰਾਬ ਕਰ ਰਹੇ ਨੇ, ਕੁਝ ਲੋਕ ਜਿਨ੍ਹਾਂ ਨੇ ਇਹ ਟਰਾਈ ਕੀਤੀ ਹੈ ਕਿ ਲੀਕੇਜ ਕਰਕੇ ਕਾਲੀਆਂ ਭੇਡਾਂ ਬਣੀਆਂ ਨੇ, ਉਹਨਾਂ ਦੇ ਵਾਸਤੇ ਵੀ ਅੱਜ ਇੱਕ ਫੈਸਲਾ ਕੀਤਾ ਗਿਆ। ਉਹਨਾਂ ਨੂੰ ਪਹਿਲਾਂ ਬੇਨਤੀ ਕਰਾਂਗੇ, ਨਹੀਂ ਉਹਨਾਂ ਨੂੰ ਉਹ ਸਾਰਾ ਕੁਝ ਕੀਤਾ ਜਾਊਗਾ ਉਹਨਾਂ ਦੇ ਨਾਲ ਸਲੂਕ ਜੋ ਮਾੜੇ ਤੋਂ ਮਾੜੇ ਬੰਦੇ ਨਾਲ ਕੀਤਾ ਜਾ ਸਕਦਾ।
ਸਰ, ਲਗਾਤਾਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਅਜੇ ਤੱਕ ਸੁਣਵਾਈ ਕਿਉਂ ਨਹੀਂ ਹੈ ਸਰਕਾਰ ਕੋਲ?
ਸਰਕਾਰਾਂ ਨੇ ਸੁਣਵਾਈ ਕਰਦੇ ਨੇ। ਕੱਲ੍ਹ ਵੀ ਮੀਟਿੰਗ ਹੋਈ ਸੀ, ਆ ਹੁਣ ਵੀ ਮੀਟਿੰਗ ਕੇਂਦਰ ਨਾਲ ਕਰੀ ਉਹਨਾਂ ਨੇ। ਅਸੀਂ ਜਿੰਨਾ ਚਿਰ ਫੈਸਲਾ ਨਹੀਂ ਕਰਦੀਆਂ ਸਰਕਾਰਾਂ, ਅਸੀਂ ਮੀਟਿੰਗਾਂ ਦੇ ਵਿੱਚ ਕੋਈ ਆਸ਼ਵਾਸਨ ਨਾਲ ਮੀਟਿੰਗ ਨਹੀਂ ਖੋਲ੍ਹਣੀ। ਅਸੀਂ ਤਾਂ ਇਹ ਹੜਤਾਲ ਉਦੋਂ ਖੋਲ੍ਹਣੀ ਹੈ ਜਦੋਂ ਸਾਡੇ ਮੁੱਦੇ ਸਾਰੇ ਜਿਹੜੇ ਸਰਕਾਰ ਕੋਲ ਟੇਕ ਅਪ ਕੀਤੇ ਹੋਏ ਨੇ ਜਾਂ ਮੈਂ ਤੁਹਾਨੂੰ ਇਹ ਦੱਸੇ ਨੇ, ਓਨਾ ਚਿਰ ਨਹੀਂ ਖੁੱਲ੍ਹ ਸਕਦੀ ਜਿੰਨਾ ਚਿਰ ਸਾਡੇ ਮੁੱਦੇ, ਖਾਸ ਕਰਕੇ ਫੋਰਟੀਫਾਈਡ ਰਾਈਸ ਦਾ ਮਸਲਾ ਜਿਹੜਾ ਹੈਗਾ, ਇਹ ਜਿੰਨਾ ਚਿਰ ਸਾਡਾ ਉਹ 'ਚੋਂ ਨਹੀਂ ਕੱਢਦੇ ਸਾਡੀ ਜ਼ਿੰਮੇਵਾਰੀ, ਅਸੀਂ ਕੋਈ ਕੰਮ ਕਰਨ ਨੂੰ ਤਿਆਰ ਨਹੀਂ।
ਅਗਲੀ ਰਣਨੀਤੀ ਕੀ ਹੋਊ?
ਕੀ ਤੁਹਾਡੀ ਨੁਕਸਾਨ ਕਿੰਨਾ ਕੁ ਹੈ ਔਰ ਰਣਨੀਤੀ ਕੀ?
ਸਰ, ਕਿੰਨਾ ਨੁਕਸਾਨ ਹੋ ਰਿਹਾ ਹੈ ਇਸ ਵੇਲੇ ਸਰਕਾਰ ਦਾ? ਕਿੰਨਾ ਨੁਕਸਾਨ ਹੋ ਰਿਹਾ ਵਾ ਹੜਤਾਲ ਦੀ ਵਜ੍ਹਾ ਕਰਕੇ?
ਦੇਖੋ, ਹੜਤਾਲ ਦੀ ਵਜ੍ਹਾ ਕਰਕੇ ਨੁਕਸਾਨ ਤਾਂ ਹੋਣੀ ਹੈ ਸਰਕਾਰ ਦਾ। ਜਿਹੜੀ ਜਿਹੜੀ ਉਹਨਾਂ ਨੇ ਮੀਟਿੰਗ ਜੋ ਪੈਡੀ ਝੋਨਾ ਚੁੱਕਣਾ ਸੀ, ਅੱਜ ਉਹ ਝੋਨਾ ਮਤਲਬ ਸਰਕਾਰ ਦਾ ਜ਼ਿਮੀਂਦਾਰ ਆ ਦੋ ਦਿਨ ਨੂੰ ਬਾਰਦਾਨਾ ਖਾਲੀ ਹੋ ਜਾਣਾ, ਸਰਕਾਰ ਕੋਲੇ ਬਾਰਦਾਨਾ ਨਹੀਂ ਮਿਲਣਾ, ਨਵਾਂ ਬਾਰਦਾਨਾ ਖਤਮ ਹੋ ਜਾਣਾ। ਸੋ ਇਹ ਇਹ ਲਾਅ ਐਂਡ ਆਰਡਰ the position ਖਰਾਬ ਹੋ ਜੂਗੀ। ਅਸੀਂ ਕਰਨਾ ਨਹੀਂ ਚਾਹੁੰਦੇ, ਅਸੀਂ ਪੰਜਾਬ ਸਰਕਾਰ ਦੇ ਨਾਲ ਆ, ਪਰ ਜੇ ਪੰਜਾਬ ਸਰਕਾਰ ਇਦਾਂ ਦਾ ਬਿਹੇਵ ਕਰੂਗੀ ਤਾਂ ਇਹ ਬਹੁਤ ਵੱਡਾ ਸਾਡੇ ਵਾਸਤੇ ਦਿੱਕਤ ਹੈ।
ਕੇਂਦਰ ਸਰਕਾਰ ਦਾ ਦਾ ਕੀ ਰੋਲ ਹੈਗਾ?
ਬਿਲਕੁਲ, ਕੇਂਦਰ ਸਰਕਾਰ ਦੇ ਨਾਲ ਜਿਹੜੇ ਸਾਡੇ ਮੁੱਦੇ ਜਿਹੜੇ ਹੋਏ ਨੇ, ਚਾਹੇ ਫੋਰਟੀਫਾਈਡ ਦਾ ਰਾਈਸ ਦਾ ਸਭ ਤੋਂ ਵੱਡਾ ਮੁੱਦਾ ਹੈ, ਡੈਪਰੀਸ਼ੀਏਸ਼ਨ ਦਾ ਔਰ ਡਰਾਈ ਏਜ ਦਾ, ਇਹ ਸਾਡਾ ਮੁੱਦਾ ਜਿਹੜਾ ਹੈਗਾ। ਪਿਛਲੇ ਸਾਲ ਦੀ ਸਾਡੀ ਟਰਾਂਸਪੋਰਟੇਸ਼ਨ ਆਫ ਪੈਡੀ ਐਫਸੀ ਨੇ ਹਾਲੇ ਤੱਕ ਨਹੀਂ ਦਿੱਤੀ। ਸੋ ਇਹ ਜਿਹੜਾ ਕੰਮ ਹੋ ਰਿਹਾ ਕਿ ਇਹਨਾਂ ਸ਼ੈਲਰ ਵਾਲਿਆਂ ਦੇ ਪੈਸੇ ਕੱਟ ਕੇ, ਦਿਨੋਂ ਦਿਨ ਕੱਟ ਕੇ ਇਸ ਇੰਡਸਟਰੀ ਨੂੰ ਖਤਮ ਕਰਨ ਕੀਤਾ ਜਾ ਰਿਹਾ, ਇਹਦੇ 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 ਖਿਲਾਫ ਸਾਡੀ ਮੁਹਿੰਮ ਚੱਲਦੀ ਰਹੂਗੀ। ਅਸੀਂ ਅਗਲੇ ਦਿਨਾਂ ਦੇ ਵਿੱਚ ਇੱਕ ਹੋਰ ਮੀਟਿੰਗ ਬੁਲਾ ਕੇ।
ਸਰ, ਅੱਗੇ ਜਿਹੜੇ ਇਲੈਕਸ਼ਨ ਵੀ ਆ ਰਹੇ ਆ ਜੀ, ਇਲੈਕਸ਼ਨ
ਕਿੰਨਾ ਹਾਲਾਤਾਂ ਨੂੰ ਫੇਸ ਕਰ ਰਿਹਾ ਵਾ ਸ਼ੈਲਰ ਇਸ ਲਈ? ਕਿੰਨਾ ਕਿਸ ਪੋਜੀਸ਼ਨ 'ਚ ਹੈਗਾ ਵਾ? ਕਿੰਨਾ ਹਾਲਾਤਾਂ ਨੂੰ ਫੇਸ ਕਰ ਰਿਹਾ?
ਇਸ ਟਾਈਮ ਮਤਲਬ ਸਾਡੀ ਪੋਜੀਸ਼ਨ ਇਹ ਹੈ ਕਿ ਸਾਡੀ ਪੰਜਾਹ ਪਰਸੈਂਟ ਇੰਡਸਟਰੀ ਦਾ ਕੰਮ ਕਰਨ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਦੇ ਫੋਰਟੀਫਾਈਡ ਸੈਂਪਲ ਰਿਜੈਕਟ ਹੋ ਗਏ, ਕੋਈ ਨਵੇਂ ਤੁਰੇ ਫਿਰਦੇ ਨੇ, ਉਹਦੇ ਲਾਟ ਨਹੀਂ ਹੋਏ। ਮਤਲਬ ਇਸ ਤਰ੍ਹਾਂ ਰੋਲੇ ਫਿਰਦੇ ਆ ਜਿਵੇਂ ਕਿ ਕੋਈ ਇੰਡਸਟਰੀ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਇਹਦਾ ਕੋਈ ਖਤਮ ਨਹੀਂ।
ਠੀਕ ਆ ਜੀ,
ਹੜਤਾਲ ਕਬ ਤੱਕ ਚੱਲਦੀ ਰਹੇਗੀ sir?
Continue till the completion of demands.
ਪ੍ਰਧਾਨ ਜੀ, ਅੱਧੀ ਦੱਸ ਦਿਓ।
ਮਾਨ ਐਫ ਸੀ ਆਈ ਤੇ ਕੇਂਦਰ ਸਰਕਾਰ ਦਾ ਰਿਹਾ ਹੈ। ਹਮੇਸ਼ਾ ਰਾਈਸ ਇੰਡਸਟਰੀ ਪਿਛਲੇ ਪੈਂਹਠ ਸਾਲਾਂ ਤੋਂ ਹਿੰਦੁਸਤਾਨ ਦਾ ਭੁੱਖ ਭੁੱਖਿਆਂ ਦਾ ਢਿੱਡ ਭਰਦੀ ਰਹੀ ਹੈ, ਇੱਥੋਂ ਦਾ ਕਿਸਾਨ। ਲੇਕਿਨ ਜੋ ਇੱਕ ਫਰਮਾਨ ਆਇਆ ਵੀ ਫੋਰਟੀਫਾਈਡ ਰਾਈਸ, ਪ੍ਰਧਾਨ ਮੰਤਰੀ ਜੀ ਨੇ ਬੱਚਿਆਂ ਨੂੰ ਪੌਸ਼ਟਿਕ ਆਹਾਰ ਕਰਨ ਦਾ ਵਾਅਦਾ ਕੀਤਾ ਹੈ, ਪਰੰਤੂ ਉਸ ਦੇ ਵਿੱਚ ਇੰਡਸਟਰੀ ਨੂੰ ਕਾਬੂ ਕੀਤਾ ਜਾ ਰਿਹਾ ਹੈ। ਸਾਨੂੰ ਫੋਰਟੀਫਾਈਡ ਰਾਈਸ ਮੈਨੂਫੈਕਚਰਾਂ ਤੋਂ ਤਿਆਰ ਕਰਕੇ ਦਿੱਤਾ ਜਾਂਦਾ ਹੈ, ਅਸੀਂ ਉਹਦੀ ਬਲੈਂਡਿੰਗ ਕਰਦੇ ਹਾਂ। ਬਲੈਂਡਿੰਗ ਕਰਕੇ ਨੜਿੰਨਵੇਂ ਪ੍ਰਤੀਸ਼ਤ ਅਸੀਂ ਦੂਜਾ ਰਾ ਰਾਈਸ ਪਾਉਂਦੇ ਹਾਂ, ਇੱਕ ਪ੍ਰਤੀਸ਼ਤ ਅਸੀਂ ਉਹਨਾਂ ਦਾ ਦਿੱਤਾ ਹੋਇਆ ਐਫ ਆਰ ਕੇ ਪਾਉਂਦੇ ਹਾਂ। ਸਾਡਾ ਜੌਬ ਵਰਕ ਕਰਨ ਦਾ ਧੰਦਾ ਹੈ ਬਲੈਂਡਿੰਗ ਕਰਨ ਦਾ, ਨਾ ਕਿ ਅਸੀਂ ਉਹ ਮੈਡੀਸਨ ਤਿਆਰ ਕਰਦੇ ਹਾਂ। ਮੈਡੀਸਨ ਮੈਨੂਫੈਕਚਰ ਤਿਆਰ ਕਰਦਾ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਐਫ ਸੀ ਆਈ ਨੇ ਇੱਕ ਬਹੁਤ ਮਾੜੀ ਕਰਤੂਤ ਵਿਖਾਈ ਉਹਨਾਂ ਦੇ ਆਫੀਸਰਾਂ ਨੇ, ਪਤਾ ਨਹੀਂ ਕਿਸ ਲਾਲਚ ਦੇ ਨਾਲ, ਕਰਪਸ਼ਨ ਉਹਨਾਂ ਤੇ ਹੈਵੀ ਹੈ। ਉਹਨਾਂ ਨੇ ਇੱਕ ਨਵਾਂ ਮੁੱਦਾ ਚੱਕ ਲਿਆ ਕਿ ਇੰਡਸਟਰੀ ਨੂੰ ਡਿਫਾਲਟ ਕਰਨ ਦਾ, ਕਿ ਉਹਦੇ ਵਿੱਚ ਫੋਰਟੀਫਾਈਡ ਰਾਈਸ ਮਾੜਾ ਹੈ, ਉਹਦੇ ਚ ਪੌਸ਼ਟਿਕ ਆਹਾਰ, ਉਹਦੇ ਨਿਊਟ੍ਰੀਸ਼ਨ ਵੈਲਿਊ ਘੱਟ ਹੈ। ਹਾਲਾਂਕਿ ਜਿਹੜੀ ਚੀਜ਼ ਅਸੀਂ ਤਿਆਰ ਨਹੀਂ ਕੀਤੀ, ਜਿਹੜੀ ਚੀਜ਼ ਅਸੀਂ ਘਰੇ ਨਹੀਂ ਬਣਾਈ, ਉਹ ਬਣਾਈ ਕਿਸੇ ਨੇ, ਸਾਨੂੰ ਤਾਂ ਦਿੱਤੀ ਗਈ ਹੈ ਬਲੈਂਡਿੰਗ ਕਰਨ ਲਈ। ਜਿਹੜੀਆਂ ਫਰਮਾਂ ਸਟੇਟ ਗਵਰਨਮੈਂਟ ਨੇ ਆਖੀਆਂ ਜਾਂ ਕੇਂਦਰ ਨੇ ਆਖੀਆਂ ਵੀ ਫਸਾਈ ਦੀਆਂ ਇਹ ਫਰਮਾਂ, ਅਸੀਂ ਉਹਨਾਂ ਤੋਂ ਲੈ ਕੇ ਉਹਦੇ ਚ ਬਲੈਂਡਿੰਗ ਕੀਤੀ ਹੈ ਤੇ ਹੁਣ ਉਹ ਰਿਜੈਕਟ ਕਰਕੇ ਗਿਆਰਾਂ ਸੌ ਮਿੱਲਾਂ ਡਿਫਾਲਟ ਕਰਤੀਆਂ। ਸਾਡੇ ਮਿਲਰਾਂ ਨੂੰ ਇਹ ਡਰ ਹੈ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਾ ਡਿਫਾਲਟਰ ਹੋ ਜਾਈਏ। ਇਹ ਹੜਤਾਲ ਕਿਸੇ ਦੇ ਕਹੇ ਤੋਂ ਨਹੀਂ ਕੀਤੀ। ਲੋਕ ਜੌਬ ਵਰਕ ਕਰਦੇ ਆ, ਦਸ ਰੁਪਏ ਪ੍ਰਤੀ ਸਾਨੂੰ ਕੁਇੰਟਲ ਪੈਡੀ ਦੀ ਜੌਬ ਵਰਕ ਮਿਲਦੀ ਹੈ। ਉਹ ਮਿਲਰਾਂ ਨੇ ਮਨ ਬਣਾ ਲਿਆ ਵੀ ਅਸੀਂ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਧੁੰਦਲਾ ਕਰ ਸਕਦੇ। ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਦੀ ਸੀਐਮਆਰ ਪਾਲਿਸੀ ਨੂੰ ਨਕਾਰਦੇ ਹੋਏ ਇਹ ਖੰਡਨ ਕੀਤਾ ਕਿ ਅਸੀਂ ਆਉਣ ਵਾਲੀ ਦੋ ਹਜ਼ਾਰ ਤੇਈ ਚੌਵੀ ਦੀ ਜੋ ਸੀਐਮਆਰ ਦੀ ਨੀਤੀ ਹੈ, ਉਹਨੂੰ ਅਸੀਂ ਖੰਡਨ ਕਰਦੇ ਹਾਂ। ਉਸ ਪਾਲਿਸੀ ਦੇ ਤਹਿਤ ਅਸੀਂ ਬਿਲਕੁਲ ਕੰਮ ਨਹੀਂ ਕਰਾਂਗੇ।
ਸਰ, ਇਸ ਮੀਟਿੰਗ ਤੋਂ ਬਾਅਦ ਤੁਹਾਡੀ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ?
ਬਿਲਕੁਲ, ਉੱਚ ਅਧਿਕਾਰੀਆਂ ਕੋਲ, ਕਿਸੇ ਕੋਲ ਵੀ ਇਸ ਗੱਲ ਦਾ ਕੋਈ ਵੀ ਹੱਲ ਨਹੀਂ ਹੈ ਕਿ ਫੋਰਟੀਫਾਈਡ ਰਾਈਸ ਬੱਚਿਆਂ ਨੂੰ ਪੀਡੀਐਸ ਦੇ ਥਰੂ ਕਿਵੇਂ ਦਿੱਤਾ ਜਾਵੇ। ਲੈਬ ਇਹਨਾਂ ਕੋਲ ਨਹੀਂ, ਚਾਲੀ ਲੈਬਾਂ ਹਿੰਦੁਸਤਾਨ ਦੇ ਵਿੱਚ, ਚਾਲੀ ਲੈਬਾਂ ਜੋ ਲੱਖਾਂ ਸੈਂਪਲ ਉਹ ਚੈੱਕ ਕਰਦੀਆਂ, ਉਹਦੇ ਵਿੱਚ ਬੜਾ ਵੱਡਾ ਘਪਲਾ ਹੈ। ਜਦੋਂ ਅਸੀਂ ਮਾਨਨੀय ਪਿਊਸ਼ ਗੋਇਲ ਜੀ ਨੂੰ ਇਹ ਬੇਨਤੀ ਕੀਤੀ ਕਿ ਲੈਬ ਦੇ ਵਿੱਚ ਬਹੁਤ ਵੱਡਾ ਘਪਲਾ ਹੈ, ਤਾਂ ਕੋਈ ਅਫਸਰ ਮੰਨਣ ਨੂੰ ਤਿਆਰ ਨਹੀਂ ਇਸ ਗੱਲ ਨੂੰ। ਹਾਲਾਂਕਿ ਇੱਕ ਲੈਬ ਕੁਝ ਪੌਸ਼ਟਿਕ ਆਹਾਰ ਦੱਸ ਰਹੀ ਹੈ, ਇੱਕ ਨਿਊਟ੍ਰੀਸ਼ਨ ਕੀ ਦੱਸ ਰਿਹਾ, ਇੱਕ ਕੀ ਦੱਸ ਰਹੀ ਹੈ, ਤਿੰਨੇ ਲੈਬਾਂ ਦਾ ਅੱਡ ਅੱਡ ਵੇਰੀਏਸ਼ਨ ਹੈ। ਇਹ ਗੱਲ ਕੇਂਦਰ ਸਰਕਾਰ ਤੇ ਐਫਸੀਆਈ ਮੰਨਣ ਨੂੰ ਤਿਆਰ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦਾ ਕੰਮ ਨਹੀਂ ਕਰਾਂਗੇ। ਇਹ ਆਪਦਾ ਫੋਰਟੀਫਾਈਡ ਰਾਈਸ ਜਿਵੇਂ ਸਾਨੂੰ ਬਾਰਦਾਨਾ ਪ੍ਰੋਵਾਈਡ ਕਰਾਉਂਦੇ ਆ, ਜਿਵੇਂ ਸਾਨੂੰ ਪੈਡੀ ਪ੍ਰੋਵਾਈਡ ਕਰਾਉਂਦੇ ਆ, ਅਸੀਂ ਇਹਨਾਂ ਦੀ ਪੈਡੀ ਮਿਲਿੰਗ ਕਰਦੇ ਆ, ਉਵੇਂ ਸਾਨੂੰ ਇਹ ਫੋਰਟੀਫਾਈਡ ਰਾਈਸ ਸਾਨੂੰ ਪ੍ਰੋਵਾਈਡ ਕਰਾਉਣ, ਅਸੀਂ ਬਲੈਂਡਿੰਗ ਕਰਕੇ ਇਹਨਾਂ ਨੂੰ ਦੇ ਦਾਂਗੇ। ਨਾ ਕੋਈ ਰੋਲਾ, ਨਾ ਕੋਈ ਰੱਪਾ।